ਇੱਥੇ ਸ਼ੰਭੂ ਬਾਰਡਰ ਤੇ ਅੱਜ ਕਿਸਾਨ ਜਥੇਬੰਦੀਆਂ ਵੱਲੋਂ ਉਹਨਾਂ ਦੇ ਪੁਤਲੇ ਫਾੜ ਅ, ਪੁਤਲੇ ਫੂਕੇ ਜਾ ਰਹੇ ਨੇ। ਔਰ ਜਿਹੜਾ ਹੈਗਾ ਇਹਨਾਂ ਦਾ ਜਿਹੜਾ ਪੁਤਲਾ ਹੈਗਾ ਐਜ਼ ਏ ਅਰਥੀ ਇੱਕ ਕਿਸਾਨ ਜਥੇਬੰਦੀਆਂ ਵੱਲੋਂ, ਕਿਸਾਨ ਆਗੂਆਂ ਵੱਲੋਂ ਜਿਹੜਾ ਹੈਗਾ ਉਹ ਮੋਢਿਆਂ ਤੇ ਰੱਖ ਕੇ ਸ਼ੰਭੂ ਬਾਰਡਰ ਦੀ ਤਰਫ ਲਿਆਇਆ ਜਾ ਰਿਹਾ। ਤੇ ਅੱਜ ਜਿਹੜੀ ਹੈਗੀ ਹੈ ਐਲਾਨ ਕੀਤਾ ਗਿਆ ਸੀਗਾ ਕਿਸਾਨਾਂ ਵੱਲੋਂ ਕਿ ਪੁਤਲੇ ਫੂਕੇ ਜਾਵਾਂਗੇ, ਔਰ ਇਹਨਾਂ ਵੱਲੋਂ ਉਸੇ ਕੜੀ ਤਹਿਤ ਅੱਜ ਜਿਹੜੇ ਹੈਗੇ ਨੇ ਸ਼ੰਭੂ ਬਾਰਡਰ ਦੇ ਕਿਸਾਨ ਜਥੇਬੰਦੀਆਂ ਵੱਲੋਂ ਮੋਦੀ, ਅਮਿਤ ਸ਼ਾਹ, ਖੱਟਰ ਤੇ ਹੋਰ ਜਿਹੜੇ ਬੀਜੇਪੀ ਦੇ ਮੰਤਰੀ ਨੇਤਾ ਨੇ, ਉਹਨਾਂ ਦਾ ਜਿਹੜਾ ਹੈਗਾ ਪੁਤਲਾ ਬਣਾ ਕੇ ਫੂਕਿਆ ਜਾ ਰਿਹਾ ਹੈਗਾ ਕਿਸਾਨ ਜਥੇਬੰਦੀਆਂ ਵੱਲੋਂ ਸ਼ੰਭੂ ਬਾਰਡਰ।
ਰਾਖੀ ਦੀ ਕਰੇ ਤਿਆਰੀ, ਇਕੱਠੀ ਹੋ ਕੇ ਜਨਤਾ ਸਾਰੀ, ਜੀਆਂਗੇ ਜਾਂ ਮਰਾਂਗੇ। ਹਾਏ ਹਾਏ ਹਾਏ, ਮੋਦੀ ਮਰ ਗਿਆ ਹਾਏ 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 ਹਾਏ, ਖੱਟਰ ਮਰ ਗਿਆ ਹਾਏ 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 ਹਾਏ, ਨਾਇਬ ਸੈਣੀ ਮਰ ਗਿਆ ਹਾਏ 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 ਹਾਏ, ਕਰੋ ਪਿੱਟ ਸਿਆਪਾ ਹਾਏ ਹਾਏ ਹਾਏ। ਬੇਕਸੂਰ ਕਿਸਾਨਾਂ ਉੱਪਰ ਗੋਲੀ ਚਲਾਉਣ ਵਾਲੀ ਸਰਕਾਰ ਮੁਰਦਾਬਾਦ, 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 ਮੁਰਦਾਬਾਦ। ਮੋਦੀ ਮਰ ਗਿਆ ਹਾਏ ਹਾਏ,
ਮੋਦੀ ਮਰ ਗਿਆ ਹਾਏ ਹਾਏ,
ਖੱਟਰ ਮਰ ਗਿਆ ਹਾਏ ਹਾਏ,
ਮਰ ਗਿਆ ਹਾਏ ਹਾਏ, ਕੋੜੀ ਮਰ ਗਿਆ ਹਾਏ ਹਾਏ, ਮੋਦੀ ਕੋੜੀ ਮਰ ਗਿਆ ਹਾਏ ਹਾਏ,
ਕਰੋ ਸਿਆਪਾ ਹਾਏ ਹਾਏ,
ਮੋਦੀ ਮਰ ਗਿਆ ਹਾਏ ਹਾਏ,
ਹਾਏ ਹਾਏ, ਮੋਦੀ ਮਰ ਗਿਆ ਹਾਏ ਹਾਏ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੱਟੜ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਣੀ ਸਰਕਾਰ ਹਾਏ ਹਾਏ।
ਕਿਸਾਨਾਂ ਪਾ ਗੋਲੀ ਚਲਾਉਣ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਪਾ ਗੋਲੀ ਚਲਵਾਣੇ ਵਾਲੇ ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕਰਨੇ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਪਣੇ
ਆਪ ਜੀ ਨੂੰ ਪਤਾ ਹੈ, ਇਸ ਕਰਕੇ ਦਿੱਤੀ ਗਈ ਹੈ ਕਿਉਂਕਿ ਇਹ ਉਹ ਕੁਝ ਚਿਹਰੇ ਨੇ ਜਿਹੜੇ ਜਿਹੜਾ ਕਿਸਾਨਾਂ ਦੇ ਹਿਊਮਨ ਰਾਈਟ ਵਾਇਲੇਸ਼ਨ ਹੋਈ, ਜਿਹੜਾ ਸਾਡੇ ਤੇ ਤਸੀਹੇ ਦਿੱਤੇ ਗਏ, ਇਹ ਉਹਨਾਂ ਦੇ ਪਿੱਛੇ ਜ਼ਿੰਮੇਵਾਰ ਲੋਕ ਨੇ। ਸਭ ਤੋਂ ਵੱਡਾ ਨਰਿੰਦਰ ਸਿੰਘ ਨਰਿੰਦਰ ਮੋਦੀ, ਇਹ ਮੁੱਖ ਮੰਤਰੀ, ਪ੍ਰਧਾਨ ਮੰਤਰੀ ਹੈ। ਸਾਰਾ ਕੁਝ ਇਹਦੇ ਆਖੇ ਤੇ ਇਹਦੇ ਆਖੇ ਹੋਇਆ, ਅਮਿਤ ਸ਼ਾਹ ਦੇ ਆਖੇ। ਉਸ ਤੋਂ ਬਾਅਦ ਸਮੱਸਿਆ ਹੈਗੀ ਆ ਆ ਜਿਹੜਾ ਖੇਤੀਬਾੜੀ ਮੰਤਰੀ ਹੈ, ਕਿਉਂਕਿ ਇਹਨਾਂ ਦੀ ਹੀ ਸਰਕਾਰ ਦੇ ਇੱਕ ਐਕਸ ਖੇਤੀਬਾੜੀ ਮੰਤਰੀ ਨੇ ਦਿੱਲੀ ਕਨਵੈਨਸ਼ਨ ਦੇ ਵਿੱਚ ਆਖਿਆ, ਜੇ ਸਰਕਾਰ ਚਾਵੇ ਤੇ ਜਿਹੜੀਆਂ ਸਾਡੀਆਂ ਮੰਗਾਂ ਆ ਉਹ ਕੋਈ ਵੱਡੀਆਂ ਮੰਗਾਂ ਨਹੀਂ, ਲੇਕਿਨ ਸਰਕਾਰ ਦੀ ਮਨਸ਼ਾ ਨਹੀਂ। ਦੂਜਾ ਕਿਸਾਨਾਂ ਦਾ ਕਾਤਲ ਹੈਗਾ ਐਮ ਐਲ ਖੱਟਰ।
ਸਖਾਈ ਨਾਲ ਇਹ ਸਾਰੇ ਕੰਡੇ ਤੇ ਕੇਲੇ ਤੇ ਉਹਦਾ ਭਾਗੀਦਾਰ ਹੈਗਾ ਆ ਨਾ ਜਿਹਨੇ ਉਸ ਅਫਸਰਾਂ ਨੇ ਜਿਨ੍ਹਾਂ ਨੇ ਸਾਡੇ ਉੱਤੇ ਮੋਟਰ ਚਲਾਏ, ਸਾਡਾ ਕਰਾਤਾ, ਸਾਡੇ ਕਿੰਨੇ ਮੁੰਡਿਆਂ ਦੀ ਰੋਸ਼ਨੀ ਚਲ ਗਈ ਅੱਖਾਂ ਦੀ, ਉਹਨਾਂ ਅਫਸਰਾਂ ਨੂੰ ਇਹਨਾਂ ਨੇ ਸਨਮਾਨਿਤ ਕੀਤਾ। ਤੇ ਮੈਂ ਕਹਿਣਾ ਚਾਹੁੰਦਾ ਆ, ਇੱਕ ਜੱਲਿਆਂ ਵਾਲਾ ਬਾਗ ਦਾ ਵਾਕਿਆ ਹੋਇਆ ਸੀ ਜਦੋਂ ਜਨਰਲ ਡਾਇਰ ਨੂੰ ਸਨਮਾਨਿਤ ਕੀਤਾ ਗਿਆ ਸੀ, ਤੇ ਦੇਖ ਲਓ ਇਤਿਹਾਸ ਦੁਹਰਾ ਰਿਹਾ ਆ। ਅੱਜ ਸਾਡੇ ਹੀ ਮੁਲਕ ਦੇ ਵਿੱਚ ਸਾਡੇ ਹੀ ਦੁਆਰਾ ਚੁਣੀ ਹੋਈ ਸਰਕਾਰ ਦੇ ਅਫਸਰਾਂ ਨੂੰ ਸਾਡੇ ਹੀ ਦੁਆਰਾ ਇਹ ਜਿਹੜੇ ਭਾਜਪਾ ਵਾਲੇ ਨੇ, ਇਹ ਜੇ ਉਹ ਸਾਡੇ ਤੇ ਤਸੀਹੇ ਦਿੰਦੇ ਨੇ ਤੇ ਉਹਨਾਂ ਨੂੰ ਅਵਾਰਡ ਦਿੰਦੇ ਆ। ਉਸੇ ਲਈ ਅੱਜ ਇਹਨਾਂ ਦਾ ਪੁਤਲਾ ਫੂਕਿਆ ਜਾ ਰਿਹਾ ਹੈ।
ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਮੁਰਦਾਬਾਦ, ਮੁਰਦਾਬਾਦ।
ਔਰ ਕਿਸਾਨਾਂ ਵੱਲੋਂ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਬੀਜੇਪੀ ਸਰਕਾਰ ਖਿਲਾਫ, ਮੋਦੀ ਸਰਕਾਰ ਖਿਲਾਫ। ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ।
ਸਤਿ ਸ੍ਰੀ ਅਕਾਲ ਸਾਰੇ ਪੱਤਰਵੀਰ ਸਾਥੀਆਂ ਨੂੰ। ਤੁਸੀਂ ਅੱਜ ਆਏ ਹੋ ਬੜੇ ਸ਼ਾਰਟ ਨੋਟਿਸ ਤੇ, ਤੇ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਹੈ ਉਹਦੇ ਦੋ ਤਿੰਨ ਅਹਿਮ ਪਹਿਲੂ ਨੇ ਜਿਹਦੇ ਤੇ ਗੱਲ ਕਰੇਗਾ ਸਾਡਾ ਪੈਨਲ। ਇੱਕ ਤੇ ਅੱਜ ਆ ਜਿਹੜਾ ਪੁਤਲਾ ਫੂਕਿਆ ਗਿਆ, ਇਹ ਇਹਦੇ ਬਾਰੇ ਜਾਣਕਾਰੀ ਸਭਰਾ ਸਾਹਿਬ ਦੇਣਗੇ। ਉਸ ਤੋਂ ਬਾਅਦ ਜਿਹੜਾ ਸਾਡਾ ਕਨਵੈਨਸ਼ਨ ਹੋਇਆ ਸੀਗਾ ਦਿੱਲੀ ਦੇ ਵਿੱਚ, ਜਿੱਥੇ ਪੰਜਾਬ ਦਾ ਜ਼ਿਆਦਾਤਰ ਮੀਡੀਆ ਨਹੀਂ ਪਹੁੰਚਿਆ, ਕੋਈ ਗੱਲ ਨਹੀਂ, ਪਰ ਅਸੀਂ ਹੁਣ ਉਸ ਬਾਰੇ ਜਾਣਕਾਰੀ ਦੇਣਗੇ ਸੁਰਜੀਤ ਸਿੰਘ ਜੀ ਫੂਲ ਕਿ ਉਹਦੇ ਵਿੱਚ ਕੀ ਕੀ ਵਿਚਾਰਿਆ ਗਿਆ। ਉਸ ਤੋਂ ਉਪਰੰਤ ਜਿਹੜੇ ਵਿਪਕਸ਼ ਦੇ ਲੀਡਰਸ ਦੇ ਨਾਲ ਜਾਣ ਮੀਟਿੰਗ ਹੋਈ ਹੈ ਉਹਦੀ ਜਾਣਕਾਰੀ ਤੇਜਵੀਰ ਸਿੰਘ ਜੀ ਦੇਣਗੇ। ਸੋ ਮੈਂ ਬੇਨਤੀ ਕਰੂੰਗਾ ਸਭਰਾ ਸਾਹਿਬ ਨੂੰ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦਾ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਭਰਾ, ਪੱਤਰਕਾਰ ਵੀਰਾਂ ਦਾ ਸਾਰਿਆਂ ਦਾ ਧੰਨਵਾਦ, ਇੱਕ ਸੌ ਚਾਲੀ ਕਰੋੜ ਭਾਰਤੀਆਂ ਦਾ ਧੰਨਵਾਦ ਜਿਨ੍ਹਾਂ ਦੇ ਸਹਿਯੋਗ ਨਾਲ ਅੱਜ ਛੇ ਮਹੀਨੇ ਤੋਂ ਖੂਬਸੂਰਤੀ ਨਾਲ ਅੰਦੋਲਨ ਚੱਲ ਰਿਹਾ। ਅੱਜ ਦੇ ਜਿਹੜੇ ਪੁਤਲੇ ਦਹਿਨ ਕੀਤੇ ਗਏ ਆ ਪੂਰੇ ਭਾਰਤ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ, ਇਹਨਾਂ ਦਾ ਕਾਰਨ ਇਹ ਆ ਵੀ ਪਿਛਲੇ ਦਿਨੀ ਜਿਨ੍ਹਾਂ ਅਫਸਰਾਂ ਨੇ ਸਾਡੇ ਕੈਂਪਾਂ ਦੇ ਉੱਤੇ ਹਮਲਾ ਕਰਕੇ ਸ਼ੁਭਕਰਨ ਸ਼ਹੀਦ ਕੀਤਾ ਸੀ, ਸਾਡੇ ਚਾਰ ਸੌ ਤੇਤੀ ਜ਼ਖਮੀ ਕੀਤੇ ਸੀ, ਕਈਆਂ ਦੀਆਂ ਲੱਤਾਂ, ਕਈਆਂ ਦੀਆਂ ਬਾਹਾਂ ਚਲੇ ਗਈਆਂ, ਕਈਆਂ ਦੀਆਂ ਅੱਖਾਂ ਚਲੇ ਗਈਆਂ, ਉਹਨਾਂ ਸਾਡੇ ਜਾਂਬਾਜ਼ ਪੁਲਿਸ ਅਫਸਰਾਂ ਨੂੰ ਨਵਾਜਣ ਦੀ ਗੱਲ ਜਿਹੜੀ ਕਰ ਰਹੇ ਆ। ਅਸੀਂ ਕਹਿੰਦੇ ਵੀ ਆਪਣਿਆਂ ਲੋਕਾਂ ਤੇ ਵਾਰ ਕਰਨ ਵਾਲਿਆਂ ਨੂੰ ਉਹਨਾਂ ਨੂੰ ਰਾਸ਼ਟਰਪਤੀ ਤੋਂ ਮਾਨ ਸਨਮਾਨ ਪੱਤਰ ਦਿਵਾਉਣੇ, ਇਹ ਇੱਕ ਮਤਲਬ ਘਟੀਆ ਕਿਸਮ ਦੀ ਰਾਜਨੀਤੀ ਆ। ਲੋਕਾਂ ਦਾ ਵਿਸ਼ਵਾਸ ਜਿਹੜਾ ਵਾ ਉੱਠ ਰਿਹਾ ਵਾ, ਸਰਕਾਰਾਂ ਤੋਂ ਉੱਠ ਰਿਹਾ ਵਾ। ਇਹਦਾ ਕਰਕੇ ਅੱਜ ਜਿਹੜੇ ਪੁਤਲੇ ਦਹਿਨ ਕੀਤੇ ਗਏ ਆ ਇਹ ਪੂਰੇ ਭਾਰਤ ਦੇ ਵਿੱਚ ਨੇ। ਮੋਦੀ, ਖੱਟੜ, ਸੈਣੀ, ਅਮਿਤ ਸ਼ਾਹ ਔਰ ਸ਼ਿਵਰਾਜ ਚੌਹਾਨ, ਕਿਉਂਕਿ ਇਹਨਾਂ ਸਾਰਿਆਂ ਨੇ ਚੌਂਕੜੀ ਬਣਾ ਕੇ ਜਿਸ ਤਰ੍ਹਾਂ ਦੇਸ਼ ਨੂੰ ਲੁੱਟ ਕੇ ਕਾਰਪੋਰੇਟ ਜਗਤ ਦੇ ਹਵਾਲੇ ਕਰਨ ਦਾ ਪ੍ਰੋਗਰਾਮ ਬਣਾਇਆ ਹੋਇਆ ਵਾ, ਐਮਐਸਪੀ ਤੋਂ ਲਗਾਤਾਰ ਭੱਜ ਰਹੇ ਆ।
ਮਜ਼ਦੂਰਾਂ ਦੀਆਂ ਮੰਗਾਂ ਤੋਂ ਭੱਜ ਰਹੇ ਵੀ ਦੋ ਸੌ ਦਿਨ ਮਨਰੇਗਾ ਨਹੀਂ ਦੇਣੀ, ਨਹੀਂ ਉਹਨਾਂ ਨੂੰ ਸੱਤ ਸੌ ਰੁਪਿਆ ਦਿਹਾੜੀ ਦੇਣੀ। ਕਰਜ਼ਾ ਮੁਕਤੀ ਤੋਂ ਕਿਸਾਨਾਂ ਦੀ ਤੋਂ, ਮਜ਼ਦੂਰਾਂ ਦੀ ਤੋਂ ਭੱਜ ਰਹੇ ਆ, ਔਰ ਜਿਹੜੀ ਪੈਨਸ਼ਨ ਯੋਜਨਾ ਵਾ ਕਿਸਾਨਾਂ ਮਜ਼ਦੂਰਾਂ ਦੀ ਦਸ ਹਜ਼ਾਰ ਰੁਪਇਆ, ਉਹ ਤੋਂ ਭੱਜ ਰਹੇ ਆ, ਔਰ ਡਬਲਯੂ ਟੀ ਓ ਦੀਆਂ ਨੀਤੀਆਂ ਲਗਾਤਾਰ ਜਾਰੀ ਕਰਨ ਦਾ ਜਿਹੜਾ ਪ੍ਰੋਗਰਾਮ ਸੀ, ਉਹਦੇ ਵਿਰੋਧ ਦੇ ਵਿੱਚ ਜਿਹੜਾ ਅੰਦੋਲਨ ਬੜੀ ਖੂਬਸੂਰਤੀ ਨਾਲ ਛੇਵੇਂ ਮਹੀਨੇ ਦੇ ਵਿੱਚ ਚੱਲ ਰਿਹਾ ਵਾ, ਉਹਦੇ ਤੇ ਇਸ ਤਰ੍ਹਾਂ ਅਫਸਰਾਂ ਨੂੰ ਉਤਸ਼ਾਹਤ ਕਰਨਾ, ਇਹ ਅਸੀਂ ਸਾਰੀਆਂ ਹੀ ਦੋਵਾਂ ਫੋਰਮਾਂ ਦੀਆਂ ਜਥੇਬੰਦੀਆਂ ਨੇ ਇਹਨੂੰ ਘਟੀਆ ਰਾਜਨੀਤੀ ਸਮਝਦਿਆਂ ਹੋਇਆਂ ਅੱਜ ਅਸੀਂ ਪੁਤਲਾ ਦਹਨ ਕਰਕੇ ਭਾਰਤੀ ਲੋਕਾਂ ਨੂੰ ਇਹ ਸੰਦੇਸ਼ ਦੇ ਰਹੇ ਹਾਂ ਵੀ ਆਓ ਸਾਰੇ ਇਹਨਾਂ ਤੋਂ ਬਚਣ ਵਾਸਤੇ ਇਕੱਠੇ ਹੋਈਏ। ਤੇ ਤੁਹਾਡੇ ਮਾਧਿਅਮ ਰਾਹੀਂ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਆਪਣੇ ਲੋਕਾਂ ਤੇ ਵਾਰ ਕਰਨ ਵਾਲਿਆਂ ਨੂੰ ਲੋਕ ਜਨਰਲ ਡਾਇਰ ਦੀ ਸੰਗਿਆ ਦਿੰਦੇ ਹੁੰਦੇ ਆ, ਅਕਿਰਤ ਘਣਾ ਦਾ ਜਿਹੜਾ ਉਹ ਖਿਤਾਬ ਦਿੰਦੇ ਹੁੰਦੇ ਆ। ਸੋ ਇਹਦੇ ਤੋਂ ਅੱਗੇ ਬਾਜ ਆਉਣ, ਲੋਕਾਂ ਦੇ ਮੰਗਾਂ ਮਸਲਿਆਂ ਵੱਲੇ ਧਿਆਨ ਦਿੱਤਾ ਜਾਵੇ, ਕਿਉਂਕਿ ਅੱਕੇ ਲੋਕ ਜਦੋਂ ਸੜਕਾਂ ਤੇ ਆਉਂਦੇ ਆ ਫਿਰ ਮੁਸ਼ਕਲਾਂ ਪੈਦਾ ਹੁੰਦੀਆਂ ਵਾ। ਔਰ ਮਾਨਯੋਗ ਹਾਈ ਕੋਰਟ ਨੇ ਦਸ ਜੁਲਾਈ ਨੂੰ ਜੋ ਇਹ ਰਾਹ ਬੰਦ ਕਰਨ ਦੀ ਗੱਲ ਕੀਤੀ ਸੀ, ਖੋਲ੍ਹਣ ਦੀ ਗੱਲ ਕੀਤੀ ਸੀ, ਉਹ ਨਹੀਂ ਖੋਲ੍ਹਿਆ ਗਿਆ, ਤੇ ਸਾਡੀ ਪੰਜਾਬ ਦੀ ਸਰਕਾਰ ਨੇ ਉਹ ਲਾਡੋਵਾਲ ਟੋਲ ਪਲਾਜ਼ਾ ਕਾਰਪੋਰੇਟਰਾਂ ਲਈ ਖੋਲ੍ਹ ਦਿੱਤਾ ਵਾ। ਇੱਥੇ ਕਾਰਪੋਰੇਟਰ ਨੂੰ ਬਚਾਉਣ ਨੂੰ ਰਾਹ ਜਿਹੜਾ ਵਾ ਉਹ ਬੰਦ ਕੀਤਾ ਤੇ ਉਧਰੋਂ ਜਿਹੜਾ ਰਾਹ ਟੋਲ ਪਲਾਜ਼ਾ ਵਾ ਉਹ ਕਾਰਪੋਰੇਟਰਾਂ ਵਾਸਤੇ ਖੁੱਲ੍ਹਾ ਕਰਤਾ। ਸੋ ਇਹ ਦੋਹਰੀ ਰਾਜਨੀਤੀ ਜਿਹੜੀ ਆ ਇਹ ਠੀਕ ਨਹੀਂ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਆ ਦੇਖੋ ਜੀ, ਜਿਹੜੇ ਜੋ ਅਸੀਂ ਦਿੱਲੀ ਕਨਵੈਨਸ਼ਨ ਬਾਈ ਤਰੀਕ ਦੀ ਦੋਹਾਂ ਫੋਰਮਾਂ ਵੱਲੋਂ ਰੱਖੀ ਸੀ, ਉਹਦੇ ਦੋ ਮੇਨ ਮਨੋਰਥ ਸੀਗੇ। ਪਹਿਲਾ, ਜਿਹੜੇ ਦੇਸ਼ ਭਰ ਦੇ ਜਿਹੜੇ ਉੱਘੇ ਐਕਸਪਰਟ ਹੈ, ਜਿਹੜੇ ਆਰਥਿਕ ਮਾਹਰ ਹੈ, ਜਿਨ੍ਹਾਂ ਦੇ ਵਿੱਚ ਜਿਹੜਾ ਆਪਣਾ ਖੇਤੀ ਲਾਗਤ ਤੇ ਜਿਹੜਾ ਪ੍ਰਾਈਸ ਕਮਿਸ਼ਨ ਹੈ ਜਿਹੜੇ, ਉਹਦੇ ਵੀ ਸਾਬਕਾ ਅਧਿਕਾਰੀ ਸ਼ਾਮਲ ਸੀ। ਉਹਨਾਂ ਨੇ ਜਿਹੜਾ ਆਪਣਾ ਐਮਐਸਪੀ ਵਾਲੇ ਮੁੱਦਿਆਂ ਤੇ ਤੇ ਬਾਕੀ ਮੁੱਦਿਆਂ ਤੇ ਇਹ ਰੱਖਣਾ ਸੀਗਾ, ਆਪਣਾ ਜਿਹੜਾ ਵਰਸ਼ਨ ਰੱਖਣਾ ਸੀਗਾ ਵੀ ਕਿਵੇਂ ਇਹ ਜਿਹੜੀ ਐਮਐਸਪੀ ਹੈ ਇਹ ਦੇ ਨਾਲ ਦੇਸ਼ ਦੇ ਲੋਕਾਂ ਦਾ ਭਲਾ ਹੋ ਸਕਦਾ, ਸਰਕਾਰ ਦਾ ਕੋਈ ਨੁਕਸਾਨ ਨਹੀਂ। ਉਹਦੇ ਵਿੱਚ ਅਸੀਂ ਪੂਰੀ ਤਰ੍ਹਾਂ ਸਫਲ ਰਹੇ ਹਾਂ। ਜਿਹੜੇ ਉੱਘੇ, ਮੈਂ ਸਾਰਿਆਂ ਦਾ ਨਾਂ ਨਹੀਂ ਲੈ ਸਕਦਾ, ਜਿਹੜੇ ਉੱਘੇ ਮਾਹਰ ਹੈ, ਖੇਤੀ ਮਾਹਰ ਹੈ, ਆਰਥਿਕ ਮਾਹਰ ਹੈ, ਪਹੁੰਚੇ ਸੀ, ਜਿਨ੍ਹਾਂ ਨੇ ਆਪਣਾ ਵਰਸ਼ਨ ਰੱਖਿਆ। ਦੂਜਾ ਜਿਹੜਾ ਸੀਗਾ, ਆਉਣ ਵਾਲੇ ਭਵਿੱਖ ਦੇ ਜਿਹੜਾ ਪ੍ਰੋਗਰਾਮਾਂ ਦਾ ਜਿਹੜਾ ਐਲਾਨ ਹੈ ਕਰਨਾ ਸੀਗਾ, ਜਿਹਦੇ ਵਿੱਚ ਅਸੀਂ ਅੱਜ ਵਾਲਾ ਜਿਹੜਾ ਸੀਗਾ ਪੁਤਲੇ ਫੂਕਣ ਵਾਲਾ, ਪੁਤਲੇ ਦਾਹਣ ਵਾਲਾ, ਇਹਦੇ ਸਮੇਤ ਪੰਦਰਾਂ ਅਗਸਤ ਨੂੰ, ਜਿਸ ਦਿਨ ਇਹ ਆਜ਼ਾਦੀ ਦੇ ਦਿਨ ਦੇ ਤੌਰ ਤੇ ਮਨਾ ਰਹੇ ਆ ਜਿਹੜੇ ਹਾਕਮ ਹੈ ਸਾਡੇ ਦੇਸ਼ ਦੇ ਪੰਦਰਾਂ ਤਰੀਕ ਨੂੰ, ਪਰ ਅਸੀਂ ਵੇਖਿਆ ਵੀ ਜਿਹੜੇ ਇੱਕ ਜਲੂ ਇੱਕ ਜੁਲਾਈ ਤੋਂ ਜਿਹੜੇ ਤਿੰਨ ਫੌਜਦਾਰੀ ਕਾਨੂੰਨ ਲੈ ਕੇ ਆਏ ਨੇ, ਉਹਨਾਂ ਨੇ ਮਤਲਬ ਸਮਝ ਲਓ ਵੀ ਪੁਲਿਸ ਨੂੰ ਇੰਨੇ ਅਧਿਕਾਰ ਦੇ ਦਿੱਤੇ ਵੀ ਉਹਨੂੰ ਆਪਾਂ ਲੋਕ ਰਾਜ ਕਹਿਣ ਦੀ ਬਜਾਏ ਪੁਲਿਸ ਰਾਜ ਕਹਿ ਸਕਦੇ ਹਾਂ। ਉਹ ਜਿਹੜਾ ਕਿ ਪੁਲਿਸ ਰਾਜ ਹੈ, ਉਹ ਅੰਦੋਲਨਕਾਰੀ ਲੋਕਾਂ ਤੇ, ਜਿਹੜੇ ਵਰਗ ਹੈ, ਜਿਹੜੇ ਦੱਬੇ ਕੁਚਲੇ ਵਰਗ ਹੈ, ਉਹਨਾਂ ਤੇ ਲਾਗੂ ਹੋਣਾ। ਸੋ ਅਸੀਂ ਉਹ ਪੰਦਰਾਂ ਅਗਸਤ ਨੂੰ ਉਹਨੂੰ ਦਿਨ ਆਜ਼ਾਦੀ ਦੇ ਦਿਨ ਦੀ ਬਜਾਏ ਉਹਨੂੰ ਅਧੂਰੀ ਆਜ਼ਾਦੀ ਜਾਂ ਜਿਹੜੀ ਮਾੜੀ ਮੋਟੀ ਆਜ਼ਾਦੀ ਮਿਲੀ ਸੀਗੀ ਉਹਨੂੰ ਖੋਹਣ ਦੇ ਦਿਨ ਵਜੋਂ ਅਸੀਂ ਮਨਾਵਾਂਗੇ ਤੇ ਉੱਥੇ ਜਿਹੜਾ ਟਰੈਕਟਰ ਮਾਰਚ ਕਰਾਂਗੇ, ਲੌਂਗ ਮਾਰਚ ਕਰਦੇ ਹੋਏ ਤਹਿਸੀਲ ਹੈੱਡਕੁਆਟਰਾਂ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਪਹੁੰਚਦੇ ਹੋਏ ਉਹ ਜਿਹੜੀਆਂ ਤਿੰਨ ਫੌਜਦਾਰੀ ਕਾਨੂੰਨ ਹੈ ਉਹਨਾਂ ਦੀਆਂ ਅਸੀਂ ਕਾਪੀਆਂ ਫੂਕਾਂਗੇ। ਕਾਪੀਆਂ ਫੂਕਦੇ ਹੋਏ
ਦੁਬਾਰਾ ਦੱਸ ਦਿਓ।
ਤਹਿਸੀਲ ਹੈੱਡਕੁਆਟਰ ਤੇ ਜ਼ਿਲ੍ਹਾ ਹੈੱਡਕੁਆਟਰ,
ਤਹਿਸੀਲ ਹੈੱਡਕੁਆਟਰਾਂ ਤੇ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੰਦਰਾਂ ਅਗਸਤ ਨੂੰ,
ਕਸਬਿਆਂ।
हरियाणा और पंजाब में दोनों जगह।
ਪੂਰੇ ਹਿੰਦੁਸਤਾਨ।
ਕੱਲਾ ਨਹੀਂ ਜੀ, ਸਾਰੇ ਸੂਬਿਆਂ ਦੇ ਵਿੱਚ, ਕੱਲਾ ਪੰਜਾਬ ਹਰਿਆਣਾ 'ਚ ਨਹੀਂ, ਸਾਰੇ ਸੂਬਿਆਂ ਦੇ ਵਿੱਚ ਇਹ ਜਿਹੜੇ ਤਿੰਨ ਫੌਜਦਾਰੀ ਕਾਨੂੰਨ ਹੈ, ਜਿਨ੍ਹਾਂ ਨੇ ਕੱਲਾ ਇਹ ਨਹੀਂ ਵੀ ਇਕੱਲੇ ਕਿਸਾਨਾਂ ਤੇ, ਸਾਰੇ ਜਿਹੜੇ ਵਰਗ ਹੈ, ਮੱਧ ਵਰਗ ਹੈ, ਜਾਂ ਮੈਂ ਇੱਥੋਂ ਤੱਕ ਮੈਂ ਤਾਂ ਕਹਿੰਦਾ ਮੀਡੀਆ ਵੀ ਆਊਗਾ ਉਹਦੀ ਮਾਰ ਥੱਲੇ, ਉਹ ਜਿਹੜਾ ਕਾਲੇ ਜਿਹੜੇ ਹੈਗੇ ਨੇ ਤਿੰਨ ਫੌਜਦਾਰੀ ਕਾਨੂੰਨ, ਉਹਨਾਂ ਦੀਆਂ ਕਾਪੀਆਂ ਮਾਰਚ ਕਰਦੇ ਹੋਏ ਟਰੈਕਟਰਾਂ ਤੇ ਤਹਿਸੀਲ ਹੈੱਡਕੁਆਟਰਾਂ ਤੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਕਾਪੀਆਂ ਫੂਕੀਆਂ ਜਾਣਗੀਆਂ। ਇਹ ਸਾਡਾ ਪੰਦਰਾਂ ਤਰੀਕ ਦਾ ਅਗਸਤ ਦਾ ਪ੍ਰੋਗਰਾਮ ਐਲਾਨ ਕੀਤਾ ਗਿਆ, ਜਿਹਦੀ ਅਸੀਂ ਕੱਲ੍ਹ ਪਰਸੋਂ ਮੀਟਿੰਗ ਕਰ ਲਈ ਦੋਨੇ ਫੋਰਮਾਂ ਨੇ, ਉਹਦੀ ਸਾਰੀ ਜਿਹੜੀ ਪਲੈਨਿੰਗ ਹੈ ਉਹਦੀ ਲਾਗੂ ਕਰਨ ਦੀ ਵਿਉਂਤਬੰਦੀ ਸਾਰੀ ਤਿਆਰ ਹੋ ਗਈ। ਇਸ ਤੋਂ ਬਿਨਾਂ ਸਤੰਬਰ ਮਹੀਨੇ ਦੇ ਇਕੱਤੀ ਅਗਸਤ ਨੂੰ ਜਾਂ ਤੀਹ ਅਗਸਤ ਨੂੰ, ਜਿੱਦੇ ਦੋ ਸੌ ਦਿਨ ਪੂਰਾ ਹੋ ਜਾਂਦਾ ਇਸ ਅੰਦੋਲਨ ਦਾ, ਉਸ ਦਿਨ ਜਿਵੇਂ ਪਹਿਲਾਂ ਸੌ ਦਿਨ ਤੇ ਵੱਡੇ ਇਕੱਠ ਕੀਤੇ ਸੀਗੇ ਬਾਰਡਰਾਂ ਤੇ, ਐਵੇਂ ਵੱਡੇ ਇਕੱਠ ਕਰਦੇ ਹੋਏ, ਭਰਵੇਂ ਇਕੱਠ ਦਸ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਕਰਦੇ ਹੋਏ, ਉਹ ਜਿਹੜਾ ਦੋ ਸੌਵੇਂ ਦਿਨ ਤੇ ਜਿਹੜੇ ਇੱਥੇ ਬਾਰਡਰ ਤੇ ਇਕੱਠ ਕੀਤੇ ਜਾਣਗੇ। ਤੀਜਾ ਜਿਹੜਾ ਸਪਟੰਬਰ ਦੇ ਮਹੀਨੇ ਦੇ ਵਿੱਚ ਇੱਕ ਪੰਦਰਾਂ ਸਪਟੰਬਰ ਨੂੰ ਜੀਂਦ ਵਾਲੇ ਆਪਣਾ ਹਰਿਆਣੇ ਦੀਆਂ ਜਦੋਂ ਮਤਲਬ ਵੀ ਪੂਰਾ ਕੰਪੇਨ ਚੱਲ ਪਊਗੀ, ਪੰਦਰਾਂ ਤਰੀਕ ਨੂੰ ਵੱਡੀ ਜਿਹੜੀ ਕਿਸਾਨ ਮਹਾਪੰਚਾਇਤ ਹੈ, ਇਹਦੇ ਨੰਗਾ ਕਰਦੇ ਹੋਏ ਹਰਿਆਣੇ ਸਰਕਾਰ ਦਾ ਰੋਲ, ਕੇਂਦਰ ਸਰਕਾਰ ਦਾ ਰੋਲ ਆ ਜਿਹੜਾ ਕਿਸਾਨ ਵਿਰੋਧੀ, ਉਹ ਪੰਦਰਾਂ ਤਰੀਕ ਨੂੰ ਜੀਂਦ ਕੀਤੀ ਜਾਊਗੀ। ਔਰ ਬਾਈ ਤਰੀਕ ਨੂੰ ਜਿਹੜਾ ਇੱਧਰਲਾ ਕੁਰੂਕਸ਼ੇਤਰ ਜ਼ਿਲ੍ਹੇ ਦੇ ਵਿੱਚ ਪਿਪਲੀ ਹੈ, ਜੋ ਪਿਪਲੀ ਹੈ ਨਾ, ਪਿਪਲੀ ਮੰਡੀ ਦੇ ਵਿੱਚ ਜਿਹੜੀ ਬਾਈ ਤਰੀਕ ਨੂੰ ਦੋ ਵੱਡੀਆਂ ਕਨਵੈਨਸ਼ਨਾਂ ਕੀਤੀਆਂ ਜਾਣਗੀਆਂ। ਇਹ ਅਸੀਂ ਉਸ ਦਿਨ ਐਲਾਨ ਕੀਤੀ ਹੈ ਬਾਈ ਤਰੀਕ ਨੂੰ।